ਧੌਣਾਂ ਵੇਖ ਸੁੱਟੇ ਮੇਰੇ ਸਾਲੇ ਨੇ।
ਮੈਂ ਗਰੁੱਪ 'ਚ ਪਾਓ, ਪਤਾ ਤਾਂ ਲੱਗੇ ਵੀ ਆਹ ਕਾਰਗੁਜ਼ਾਰੀ ਹੈ। ਇੱਕ ਅੱਧਾ ਵਿੱਚ ਵਾਲੋ ਜਿਹਦੇ ਨਹੀਂ ਲੱਗਦੀ, ਗੁੱਟ ਤਾਂ ਲਾਓ ਸਾਰਿਆਂ ਨੂੰ ਯਾਰ।
ਜੀ ਸਰ, ਇਹ ਮਾਮਲਾ ਜਿਹੜਾ ਹੋਇਆ ਸੀ ਭੁੱਚੋ ਮੰਡੀ ਦੇ ਵਿੱਚ ਵਪਾਰੀ ਨਾਲ, ਕਿਸ ਤਰ੍ਹਾਂ ਦੀ ਕਾਰਵਾਈ?
ਇੱਕ ਸਾਡੇ ਕੋਲ ਇਨਫੋਰਮੇਸ਼ਨ ਆਈ ਸੀਗੀ ਕਿ ਇੱਕ ਵਪਾਰੀ ਸੀ, ਉਹ ਆਪਣੇ ਰਾਤ ਨੂੰ ਆਪਣਾ ਸ਼ਾਪ ਵਗੈਰਾ ਬੰਦ ਕਰਕੇ ਘਰ ਨੂੰ ਜਾ ਰਹੇ ਸੀਗੇ ਤੇ ਇੱਕ ਗੱਡੀ ਤੇ ਵਰਨਾ ਕਾਰ ਸੀ ਜਿਸ ਤੇ ਪੰਜ ਲੋਕ ਆਏ ਤੇ ਜਿਨ੍ਹਾਂ ਨੇ ਉਹਨਾਂ ਨੂੰ ਘੇਰ ਕੇ ਉਹਨਾਂ ਤੋਂ ਮੋਬਾਈਲ ਵਗੈਰਾ ਤੇ ਕੁਝ ਪੈਸੇ ਉਹਨਾਂ ਤੋਂ ਸਨੈਚ ਕੀਤੇ ਸੀਗੇ। ਜਾਣਕਾਰੀ ਮਿਲਦੇ ਇਮੀਡੀਏਟਲੀ ਅਸੀਂ ਕੈਂਟ ਥਾਣਾ ਦੇ ਵਿੱਚ ਮੁਕੱਦਮਾ ਦਰਜ ਕੀਤਾ। ਮੁਕੱਦਮਾ ਦਰਜ ਕਰਨ ਉਪਰੰਤ ਐਸਐਚਓ ਕੈਂਟ ਅਤੇ ਇੰਚਾਰਜ ਸੀਆਈਏ, ਇਹਨਾਂ ਦੀਆਂ ਟੀਮਸ ਨੇ ਇਮੀਡੀਏਟਲੀ ਦੋਸ਼ੀਆਂ ਦੀ ਭਾਲ ਸ਼ੁਰੂ ਕਰਨੀ ਸ਼ੁਰੂ ਕੀਤੀ ਤੇ ਅਸੀਂ ਇਹ ਦੋਸ਼ੀ ਫਿਰ ਟਰੇਸ ਕਰਕੇ ਤੇ ਸਾਰੇ ਦੋਸ਼ੀ ਗ੍ਰਿਫਤਾਰ ਕਰ ਲਏ ਨੇ।
ਕਿੰਨੇ ਦੋਸ਼ੀ ਟੋਟਲ?
ਇਹਦੇ ਵਿੱਚ ਕੁੱਲ ਪੰਜ ਦੋਸ਼ੀ ਨੇ ਜੀ ਤੇ ਇਹਨਾਂ ਦੋਸ਼ੀਆਂ ਤੋਂ ਅਸੀਂ ਕੁਝ ਰਕਮ ਵੀ ਬਰਾਮਦ ਕੀਤੀ ਹੈ, ਜਿਹੜੀ ਉਹ ਵਾਰਦਾਤ ਵੇਲੇ ਵਰਤੀ ਗਈ ਗੱਡੀ ਸੀ ਉਹ ਵੀ ਅਸੀਂ ਬਰਾਮਦ ਕਰ ਲਈ ਹੈ ਤੇ ਇਸ ਤੋਂ ਇਲਾਵਾ ਅੱਠ ਨੌ ਫੋਨ ਨੇ ਜੀ, ਜਿਹੜਾ ਇੱਕ ਤਾਂ ਉਸ ਵਕੂਏ ਵਾਰਦਾਤ ਵੇਲੇ ਹੀ ਫੋਨ ਸਨੈਚ ਕੀਤਾ ਸੀ ਉਹ ਵੀ ਰਿਕਵਰ ਕਰ ਲਿਆ। ਇਸ ਤੋਂ ਇਲਾਵਾ ਅੱਠ ਨੌ ਇਹਨਾਂ ਤੋਂ ਹੋਰ ਫੋਨ ਨੇ ਜਿਹੜੇ ਇਹਨਾਂ ਤੋਂ ਰਿਕਵਰ ਹੋਏ ਆ।
ਸਰ, ਕਿੱਥੇ ਰਹਿਣ ਵਾਲੇ ਜੀ ਸਾਰੇ?
ਇਹ ਦੋਸ਼ੀ ਜੀ ਵੱਖ-ਵੱਖ, ਤਿੰਨ ਦੋਸ਼ੀ ਤਾਂ ਇੱਥੋਂ ਮੰਡੀ ਕਲਾਂ ਦੇ ਰਹਿਣ ਵਾਲੇ ਨੇ ਜੀ, ਇੱਕ ਦੋਸ਼ੀ ਕੋਈ ਮੁਕਤਸਰ ਜ਼ਿਲ੍ਹੇ ਦਾ ਉਸ ਸਾਈਡ ਦਾ ਰਹਿਣ ਵਾਲਾ ਹੈਗਾ, ਵੱਖ-ਵੱਖ ਜਗ੍ਹਾ ਦੇ ਇੱਧਰ ਰਹਿਣ ਵਾਲੇ ਹੈਗੇ ਨੇ। ਬਾਕੀ ਹੁਣ ਇਹਨਾਂ ਨੂੰ ਅਸੀਂ ਪੇਸ਼ ਅਦਾਲਤ ਕਰਕੇ ਇਹਨਾਂ ਦਾ ਰਿਮਾਂਡ ਹਾਸਲ ਕਰਾਂਗੇ ਜੀ, ਫਿਰ ਅਗਲੀ ਇਨਵੈਸਟੀਗੇਸ਼ਨ ਚੱਲੂਗੀ, ਫਿਰ ਜਿੱਦਾਂ ਵੀ ਕੋਈ ਹੋਰ ਰਿਕਵਰੀ ਆਊਗੀ ਜਾਂ ਉਹ ਫਿਰ ਡਿਸਕਸ ਸ਼ੇਅਰ ਕਰਾਂਗੇ।
ਸਰ, ਜਿਹੜਾ ਜਿਹੜਾ ਕੱਲ੍ਹ ਜਿਹੜਾ ਪੁੱਛੋ ਜਿਹੜੇ ਵਪਾਰੀ ਨੂੰ ਲੁੱਟਿਆ ਸੀ, ਸੀਸੀਟੀਵੀ ਫੁਟੇਜ ਵੀ ਆਈ ਸੀ ਤੇ ਸਕੂਟਰੀ ਤੇ ਜਿਹੜਾ ਜਾ ਰਿਹਾ ਸੀ ਵਪਾਰੀ, ਇਹ ਉਸ ਉਸ ਮਾਮਲੇ 'ਚ ਹੀ ਨੇ ਜੀ?
ਹਾਂਜੀ ਹਾਂਜੀ, ਇੱਕ ਉਸ ਐਕਟਿਵਾ ਤੇ ਜਾ ਰਹੇ ਸੀ, ਉਹਨਾਂ ਨੇ ਫਿਰ ਗੱਡੀ ਘੇਰ ਕੇ ਫਿਰ ਉਦੋਂ ਲੁੱਟ ਖੋਹ ਕੀਤੀ ਸੀਗੀ, ਇਹ ਉਹੀ ਮੈਟਰ।
ਇਹ ਮਦਈ ਕੌਣ ਸੀ ਜੀ ਆਪਣਾ ਪੁੱਛੋ ਮੰਡੀ?
ਮਦਈ ਆਪਣੇ ਜੌਨੀ ਨਾਂ ਦੇ।
ਪ੍ਰਧਾਨ ਹੈ ਜੀ ਨਗਰ ਕੌਂਸਲ ਦੇ?
ਉਹ ਕੀ ਕੰਮ ਕਰਦੇ ਐਗਜ਼ੈਕਟਲੀ ਤਾਂ ਨਹੀਂ ਮੈਂ ਉਸ ਬਾਰੇ ਕੁਝ ਕਹਿ ਸਕਦਾ, ਬਟ ਉਹਨਾਂ ਦਾ ਨਾਮ ਜੌਨੀ ਹੈਗਾ ਜੀ। ਉਹਨਾਂ ਵੱਲੋਂ ਕੰਪਲੇਂਟ ਸੀ ਤੇ ਕੰਪਲੇਂਟ ਦੇ ਆਧਾਰ ਤੇ ਜੀ ਮੁਕੱਦਮਾ ਦਰਜ ਹੋ ਗਿਆ।
ਅੱਗੇ ਸਰ ਇਸ ਤਰ੍ਹਾਂ ਚੱਲਦੀ ਰਹੇਗੀ ਅਹ, ਕਾਰਵਾਈ ਹੈ ਜਾਂ ਸਖਤਾਈ?
ਇਹ ਇਹ ਮੈਂ ਦੱਸਣਾ ਚਾਹੁੰਦਾ ਹੈ ਕਿ ਅਸੀਂ ਇਹ ਬਠਿੰਡਾ ਪੁਲਿਸ ਹੈ ਜੀ, ਇਸ ਚੀਜ਼ ਨੂੰ ਲੈ ਕੇ ਕਿਸੇ ਵੀ ਵਾਰਦਾਤ ਨੂੰ ਜਾਂ ਕ੍ਰਾਈਮ ਨੂੰ ਲੈ ਕੇ ਬਹੁਤ ਸਖਤ ਹੈਗੀ ਹੈ। ਅਸੀਂ ਇਮੀਡੀਏਟਲੀ ਸਾਡੇ ਘਰ ਕੋਈ ਇਹੋ ਜਿਹੀ ਗੱਲਬਾਤ ਆਉਂਦੀ ਹੈ ਤਾਂ ਅਸੀਂ ਇਮੀਡੀਏਟਲੀ ਮੁਕੱਦਮਾ ਦਰਜ ਕਰਕੇ ਇਸ ਤੇ ਅਸੀਂ ਅਗਲਾ ਐਕਸ਼ਨ ਕਰਦੇ ਹਾਂ। ਤੇ ਇਸ ਤੋਂ ਇਲਾਵਾ ਮੈਂ ਇਹ ਵੀ ਦੱਸਣਾ ਚਾਹੁੰਦਾ ਵੀ ਜਿਹੜੇ ਵੀ ਦੇਖੋ ਮਾੜੇ ਅਨਸਰ ਆ, ਹੁਣ ਨਵੇਂ ਕਾਨੂੰਨ ਆ ਗਏ ਨੇ, ਬੀਐਨਐਸ ਦੀ ਇੱਕ ਨਵੀਂ ਧਾਰਾ ਆਈ ਇੱਕ ਸੌ ਗਿਆਰਾਂ ਆਰਗੇਨਾਈਜ਼ਡ ਕ੍ਰਾਈਮ ਹੈ, ਜਿਹਦੇ ਵਿੱਚ ਅਗਰ ਕੋਈ ਬੰਦੇ ਵਾਰ-ਵਾਰ ਜੁਰਮ ਕਰਨ ਦੇ ਆਦੀ ਨੇ ਜੀ ਤਾਂ ਉਹਨਾਂ ਤੇ ਅਸੀਂ ਇੱਕ ਸੌ ਗਿਆਰਾਂ ਬੀਐਨਐਸ ਤਹਿਤ ਪਰਚਾ ਦਿੰਦੇ ਹਾਂ, ਜਿਹਦੇ ਵਿੱਚ ਜਿਹੜੀ ਸਜ਼ਾ ਹੈਗੀ ਹੈ ਜੋ ਉਮਰ ਕੈਦ ਆ। ਤੋਂ ਅਸੀਂ ਫਿਰ ਇਸ ਕਰਕੇ ਸਖਤ ਤੋਂ ਸਖਤ ਆਪਣਾ ਇੱਥੇ ਧਾਰਾ ਲਾਉਂਦੇ ਹਾਂ ਤੇ ਕਾਰਵਾਈ ਕੀਤੀ ਜਾਂਦੀ ਹੈ।
ਬੈਕਗ੍ਰਾਉਂਡ ਕੀ ਸਾਹਮਣੇ ਆਇਆ?
ਹਜੇ ਇਹ ਇਨਵੈਸਟੀਗੇਸ਼ਨ ਦੌਰਾਨ ਤੁਹਾਨੂੰ ਕਲੀਅਰ ਕਰ ਦਾਂਗੇ ਜੀ। ਰਿਮਾਂਡ ਅਸੀਂ ਹੁਣ ਜਦੋਂ ਰਿਮਾਂਡ ਮਿਲ ਜਾਂਦਾ ਜੀ, ਮਾਨਯੋਗ ਅਦਾਲਤ ਵਿੱਚ ਅਸੀਂ ਪੇਸ਼ ਕਰ ਰਹੇ ਹਾਂ ਜੀ, ਜਿੱਦਾਂ ਹੀ ਰਿਮਾਂਡ ਮਿਲ ਜੂਗਾ ਉਸ ਤੋਂ ਬਾਅਦ ਸਾਰਾ ਕਲੀਅਰ ਕਰਕੇ ਦੱਸ।